ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਵੀ ਸਾਰੇ ਜਣੇ ਠੀਕ ਹੋਵੋਗੇ ਤੇ ਅਸੀਂ ਵੀ ਸਾਰੇ ਜਣੇ ਠੀਕ ਆ। ਤੇ ਅਸੀਂ ਆਏ ਆ ਜੀ ਅੱਜ ਗੋਇੰਦਵਾਲ ਸਾਹਿਬ, ਤੇ ਗੋਇੰਦਵਾਲ ਸਾਹਿਬ ਆਏ ਅਸੀਂ ਫੁੱਲ ਤਾਰਨ। ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਵੇਗਾ ਕਿ ਅਸੀਂ ਕੀ ਕਰਨ ਜਾਂਦੇ ਆ, ਕਿਉਂਕਿ ਅਸੀਂ ਤਾਂ ਗਏ ਕਿਉਂਕਿ ਮੇਰੀ ਨਾਨੀ ਜੀ ਦੀ ਡੈਥ ਹੋ ਗਈ ਤੇ ਉਹਨਾਂ ਦੇ ਗਏ ਅਸੀਂ ਫੁੱਲ ਤਾਰਨ। ਚਲੋ ਕਰਾਉਂਦੇ ਆ ਤੁਹਾਨੂੰ ਵੀ ਸਾਰੇ ਜਾਣਿਆਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ। ਜਿਹੜੇ ਕਦੇ ਨਹੀਂ ਕਰੇ ਗਏ ਹੋਣਗੇ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਤੇ ਹੁਣ ਇਸ ਟਾਈਮ ਖਲੋਤੇ ਆ ਅਸੀਂ ਪਾਰਕਿੰਗ ਹਾਲ 'ਚ। ਇੱਥੇ ਬੋਲੀ ਸਾਹਿਬ ਆ। ਬੋਲੀ ਸਾਹਿਬ ਗੁਰਦੁਆਰੇ 'ਚ ਪਹਿਲਾਂ ਉਹਨਾਂ ਨੂੰ ਫੁੱਲਾਂ ਨੂੰ ਇਸ਼ਨਾਨ ਕਰਾਉਂਦੇ ਆ। ਇਸ਼ਨਾਨ ਕਰਾ ਕੇ ਤੇ ਫਿਰ ਉਹਨਾਂ ਨੂੰ ਦਰਿਆ 'ਚ ਪ੍ਰਵਾਹੁਣ ਜਾਂਦੇ ਆ। ਤੇ ਹੁਣ ਤੁਹਾਨੂੰ ਅੱਗੇ ਉੱਥੇ ਦਰਿਆ ਤੇ ਜਾ ਕੇ ਵੀ ਉੱਥੇ ਵੀ ਦਰਸ਼ਨ ਕਰਾਉਂਦੇ ਆ ਵੀ ਉੱਥੇ ਕਿੱਦਾਂ ਦਰਸ਼ਨ ਫੁੱਲ ਤਾਰਦੇ ਆ। ਚਲੋ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਦਰਿਆ ਤੇ। ਇਹ ਦਰਿਆ ਆ, ਇੱਥੇ ਸਾਰੇ ਜਣੇ ਫੁੱਲ ਤਾਰਦੇ ਆ। ਲਓ ਜੀ, ਹੁਣ ਅਸੀਂ ਇੱਥੇ ਦਿੱਤੇ ਆ ਜੀ ਫੁੱਲ ਪ੍ਰਵਾਹ। ਤੁਹਾਨੂੰ ਪਤਾ ਹੀ ਆ ਵੀ ਸਾਰੇ ਜਣੇ ਕਿੰਨੇ ਭਾਵੁਕ ਹੋ ਜਾਂਦੇ ਆ ਜਦੋਂ ਇਸ ਟਾਈਮ। ਇਹ ਕਰਕੇ ਹੁਣ ਹੁਣ ਇੱਥੋਂ ਅਸੀਂ ਜਾਂਦੇ ਆ ਸਿੱਧੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਮੱਥਾ ਟੇਕ ਕੇ ਤੇ ਫਿਰ ਅਸੀਂ ਕਰਾਂਗੇ ਵਾਪਸ। ਹੁਣ ਤੁਹਾਨੂੰ ਚਲੋ ਦਿਖਾਉਂਦੇ ਹਾਂ ਅਗਲਾ ਗੁਰਦੁਆਰਾ ਗੋਇੰਦਵਾਲ ਸਾਹਿਬ ਦਾ। ਹੁਣ ਲੱਗੇ ਅਸੀਂ ਬੱਸ 'ਚ ਬਹਿਣ।
ਪਿੱਛੇ ਰਹੋ ਤੁਸੀਂ, ਪਿੱਛੇ ਰਹੋ, ਮੈਂ ਕਹਿੰਦੀ ਪਿੱਛੇ ਰਹੋ। ਉਹ ਚੱਲ।
ਜਾ ਭੈਣ, ਹੁਣ ਤੇਰਾ ਸਵਰਗਾਂ 'ਚ ਵਾਸਾ ਹੋਵੇ, ਪਿੱਛੇ ਠੰਡ ਵਰਤਾਈ। ਠੰਡੇ ਇਲਾਕੇ ਦੀ ਜਾ।
ਜੰਮਣ ਵਾਲਿਆ, ਮਾਂ ਕਿੱਥੇ ਪਾਈ ਅੱਜ ਮੇਰੇ ਜੰਮਣ ਵਾਲਿਆ।
ਵਾਹਿਗੁਰੂ ਵਾਹਿਗੁਰੂ ਕਰੋ, ਵਾਹਿਗੁਰੂ ਵਾਹਿਗੁਰੂ ਕਰੋ।
ਲਓ ਜੀ, ਹੁਣ ਅਸੀਂ ਇੱਥੇ ਦਿੱਤੇ ਆ ਜੀ ਫੁੱਲ ਪ੍ਰਵਾਹ। ਤੇ ਤੁਹਾਨੂੰ ਪਤਾ ਹੀ ਆ ਵੀ ਸਾਰੇ ਜਣੇ ਕਿੰਨੇ ਭਾਵੁਕ ਹੋ ਜਾਂਦੇ ਆ ਜਦੋਂ ਇਸ ਟਾਈਮ। ਇਹ ਕਰਕੇ ਹੁਣ ਹੁਣ ਇੱਥੋਂ ਅਸੀਂ ਜਾਂਦੇ ਆ ਸਿੱਧੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਮੱਥਾ ਟੇਕ ਕੇ ਤੇ ਫਿਰ ਅਸੀਂ ਕਰਾਂਗੇ ਵਾਪਸ। ਹੁਣ ਤੁਹਾਨੂੰ ਚਲੋ ਦਿਖਾਉਂਦੇ ਹਾਂ ਅਗਲਾ ਗੁਰਦੁਆਰਾ ਗੋਇੰਦਵਾਲ ਸਾਹਿਬ ਦਾ। ਹੁਣ ਲੱਗੇ ਅਸੀਂ ਬੱਸ 'ਚ ਬਹਿਣ। ਇਹ ਜੀ ਗੁਰਦੁਆਰਾ ਦੂਸਰਾ। ਵਾਹਿਗੁਰੂ।
ਵਾਰ ਸ੍ਰੀ ਹਰਿ ਗੋਬਿੰਦ। ਤੇਗ।
ਇਹ ਜੀ ਚੁਰਾਸੀ ਪੌੜੀਆਂ ਗੁਰਦੁਆਰੇ ਸਾਹਿਬ ਦੀਆਂ, ਬਾਉਲੀ ਸਾਹਿਬ ਥੱਲੇ ਜਾਂਦੇ ਹੋਏ। ਆਂਡੇ ਆ, ਆਉਂਦੇ ਆ। ਵਾਹਿਗੁਰੂ
ਖਤਮ ਜ਼ਿਆਦਾ ਹਸੀਆਂ ਪੂਰੀਆਂ।
ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਅਸੀਂ ਪਹੁੰਚ ਗਏ ਹਾਂ ਫੇਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਚਲੋ ਕਰਦੇ ਹਾਂ ਦਰਸ਼ਨ ਫਿਰ ਗੁਰਦੁਆਰਾ ਸਾਹਿਬ ਦੇ।
ਆ ਜਲੰਧਰ ਵਾਲੀ ਹੋ ਗਈ ਹੁਣ।
ਝੂਠ ਨਾ ਘੱਟ ਬੋਲਿਆ ਕਰੋ ਥੋੜਾ ਜਿਹਾ, ਚੰਗਾ? ਫੋਨ ਕਰਕੇ ਕੀ ਕਹਿੰਦੇ ਸੀ?
ਕਿਉਂ ਕਿਉਂ, ਕੀ ਮਤਲਬ?
ਤੁਹਾਨੂੰ ਪੰਜ ਘੰਟੇ ਹੋ ਗਏ, ਕਿੱਥੇ ਗਿਆ ਨੂੰ?
ਕਿੱਥੇ?
ਤੁਸੀਂ ਫੋਨ ਨਹੀਂ ਕਰਨ ਦੇ ਅੱਗੇ, ਤੁਸੀਂ ਕਰਨੇ ਸੀ।
ਮੈਂ ਤਾਂ ਨਹੀਂ ਕੀਤਾ,
ਅਰਸ਼ ਦੇ ਫੋਨ ਤੇ ਫੋਨ ਹੈ।
ਮੈਂ ਤਾਂ ਕੀਤਾ ਹੀ ਨਹੀਂਗਾ ਫੋਨ।
ਆ
ਭਾਜੀ ਨੂੰ ਲੱਗੇ ਸੀ, ਮੈਂ ਥੋੜੀ ਆ। ਚਲੋ ਚਲੋ ਤੁਰੋ, ਚਲੋ ਤੁਸੀਂ ਦਸ ਘੰਟੇ ਲਾਉਣੇ।
ਤੇ ਅਸੀਂ ਪਹੁੰਚ ਗਏ ਹੁਣ ਗੁਰਦੁਆਰਾ ਸਾਹਿਬ। ਸਾਰੀ ਸੰਗਤ ਜਾਂਦੀ ਹੋਈ। ਮੰਮੀ ਆ ਗਈ ਆ?
ਉਹਦੇ ਲੇਸੀ ਸਵਾਂਦੀ ਪਈ ਆ ਆ ਮਾਮੇ ਦੀ।
ਕਿਹਦੇ? ਉਹਨੂੰ ਬੂਟ ਕੱਲੀ ਪਾਉਣ ਡਈ ਫੇਰ। ਆਹੋ,
ਨਹੀਂ ਨਹੀਂ, ਲੇਸੀ ਨਹੀਂ, ਉਹ ਪੈਂਟ ਤਾਂ ਕਰਦੀ ਪਈ ਆ।
ਗੁਰਦੁਆਰਾ ਸਾਹਿਬ ਜਾਂਦੇ ਪਹਿਲਾਂ ਬੀਬੀਆਂ ਕਰਨਗੀਆਂ ਇਸ਼ਨਾਨ।
ਹੁਣ ਇਸ਼ਨਾਨ ਕਰਦੇ ਆ।
ਬਹੁਤ ਸਾਰੇ ਜਾਣੇ ਮਗਰ ਆ ਜੇ, ਬੀਬੀਆਂ ਕਿਰਪਾ ਕਰਨ ਥੋੜੀ ਜੀ ਫਾਸਟ ਫਾਸਟ ਤੁਰਨ ਦੀ।
ਉਹ ਇੱਧਰ ਆ ਜਾਓ।
ਬੋਲੀ ਸਾਹਿਬ ਅਸੀਂ ਤੇ ਆਏ ਆ ਜੀ ਪਹਿਲੀ ਵਾਰੀ, ਸਾਨੂੰ ਤਾਂ ਪਤਾ ਨਹੀਂ ਆ।
ਦੋਵੇਂ ਨਾਲ ਰਹੋ ਨਾ, ਫਿਰ ਉਹ ਨਾਲ ਰੱਖੋ।
ਮਗਰ ਮਗਰ ਤੁਰਦੇ ਆ ਸਾਰੀ ਸੰਗਤ ਦੇ।
ਇਹ ਲੰਗਰ ਵਾਲੀ ਇੱਧਰ ਆ ਗਿਆ।
ਆ ਜੀ
ਇਹ ਵਾਲੀ ਮੰਮਾ ਪੌੜੀਆਂ।
ਇਹ ਲੰਗਰ ਹਾਲ, ਲੰਗਰ ਹਾਲ ਵੀ ਬਹੁਤ ਵੱਡਾ ਆ, ਨਵਾਂ ਹੀ ਬਣਿਆ ਹੈ। ਇਹ ਸੰਗਤ ਸੇਵਾ ਕਰਦੀ ਹੋਈ, ਮਟਰਾਂ ਦੀ ਸੇਵਾ ਹੋਣ ਡਈ ਆ ਜੀ ਇੱਥੇ। ਕੀ ਹੋਇਆ? ਉਹ ਨੀ ਹੋਇਆ, ਗੁਰਦੁਆਰੇ ਆਏ ਇੱਥੇ? ਆਹੋ, ਇਹ ਸਾਰੀ ਸੰਗਤ ਜਾਂਦੀ ਹੋਈ ਬੋਲੀ ਸਾਹਿਬ ਨੂੰ।
ਬੜੀ ਇੱਧਰ ਲੈਂਟਰ ਪੈਣ ਡਿਆ ਵਾ।
ਹੂੰ ਆਹੋ ਪੁੱਤ, ਲੰਗਰ ਹਾਲ ਬਣਨ ਦਿਆ
ਕਿੱਧਰ ਚਾਸੀ ਪੌੜੀਆਂ
ਇੱਧਰ।
ਇੱਧਰ ਚੱਲ ਮੈਂ ਜਾਣਾ ਵਾ ਚੁਰਾਸੀ ਪੌੜੀਆਂ ਦੇ ਚਲੋ ਚੁਰਾਸੀ ਪੌੜੀਆਂ ਜਾਣਾ।
ਆਹੋ ਚਲੋ ਚਲੋ,
ਇੱਧਰ ਜਾ, ਉੱਧਰ।
ਇਹ ਬਾਹਰ ਜਾਣ ਦਾ ਰਸਤਾ ਆ,
ਅੱਛਾ, ਇੱਧਰ ਆ ਚੁਰਾਸੀ ਅੱਸੀ ਸਾਲ। ਓ
ਉਹ ਉੱਧਰ ਹੈ। ਚਲੋ। ਉਹ ਨਹੀਂ ਚੱਲਣ ਦੇ ਗੁਰਦੁਆਰੇ ਆਏ ਅਸੀਂ, ਕਿਹੜਾ ਕਿਸੇ ਦੇ ਜ਼ਰੂਰੀ ਸਾਰੀ ਦੁਨੀਆ ਹੀ ਬਣਾਉਂਦੀ ਵੀਡੀਓ। ਆ ਜਾਓ, ਬਣਾਓ ਵੀਡੀਓ ਚ ਕਿਹੜੀ ਗੱਲ, ਗੁਰਦੁਆਰੇ ਦੀ ਬਣਾਉਂਦੇ ਅਸੀਂ, ਇਹਨਾਂ ਦੀ ਨਾ ਲਵਾਂਗੇ ਫੋਟੋ। ਉਹ ਸੀ ਨਹੀਂ ਉਹਨਾਂ ਦਾ ਕੱਟ ਦਿੰਦੀ ਹੁੰਦੀ ਮੈਂ, ਕਟਿੰਗ ਕਰ ਲੈਂਦੀ ਵਿੱਚ ਜਿਹੜਾ ਅਸੀਂ ਬੋਲਣਾ ਸੀ। ਇਹ ਹੈ ਜੀ ਗੁਰਦੁਆਰਾ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਬਾਉਲੀ ਸਾਹਿਬ ਤੀਜੀ ਪਾਤਸ਼ਾਹੀ ਦਾ।
ਕਿੱਥੇ ਜਾਣੀ ਆ?
ਆ ਜਾਓ। ਤੇ ਹੁਣ ਇੱਥੇ ਜਾਂਦੇ ਆ,
ਕਿੱਥੇ ਆ ਚੁਰਾਸੀ ਪੌੜੀਆਂ ਆ ਵਾ ਚੁਰਾਸੀ ਪੌੜੀਆਂ ਲੱਗਦੀਆਂ ਨੇ।
ਇਸ਼ਨਾਨ ਕਰਦੇ ਆ। ਚਲੋ ਪੁੱਤ, ਸਿਰ ਢੱਕੋ, ਆ ਜਾਓ। ਚਲੋ ਚਲੋ ਚਲੋ, ਆਹੋ ਇਹੋ ਹੀ ਆ, ਆ ਜਾ।
ਠੀਕ ਹੈ।
ਇੱਧਰ ਇੱਧਰੋਂ ਨਹੀਂ ਜਾਣਾ।